ਹਰ ਹਰ ਮਹਾਂਦੇਵ ਜੋ ਵੀ ਲਿਖੇਗਾ, ਸ਼ਿਵਜੀ ਭਗਵਾਨ ਜੀ ਉਹਦੀ ਹਰ ਇੱਛਾ ਪੂਰੀ ਕਰਨਗੇ।
ਤੇ ਇੱਧਰ ਜਿਹੜਾ ਖਾਟੂ ਮਹਾਰਾਜ ਕੀ ਜੈ ਕਮੈਂਟਾਂ ਦੇ ਵਿੱਚ ਲਿਖੂਗਾ, ਉਹਨਾਂ ਦੀ ਵੀ ਇੱਛਾ ਫੁੱਲ ਪੂਰੀ ਹੋਊਗੀ ਸਰਪੰਚ ਸਾਹਿਬ।
ਨਾਲੇ ਨਾਲੇ ਕਰ ਲਓ ਸਾਡਾ ਪੇਜ ਫੋਲੋ ਜੀ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਜੇ ਤੁਸੀਂ ਲੈਣੇ ਨੇ ਪਿਓਰ ਸੰਗਮਰਮਰ ਚ ਪੱਥਰ ਚ, ਆਹ ਦੇਖੋ ਜੀ, ਮਾਤਾ ਨੈਣਾ ਦੇਵੀ ਜੀ, ਜੈ ਸ਼੍ਰੀ ਹਨੂਮਾਨ ਜੀ, ਸ਼ਿਵਜੀ ਭਗਵਾਨ ਜੀ, ਗਣੇਸ਼ ਜੀ ਮਹਾਰਾਜ, ਸਾਰੇ ਤਰ੍ਹਾਂ ਦੀਆਂ ਤਸਵੀਰਾਂ ਜਾਂ ਫਿਰ ਖਿਡੌਣੇ, ਇਸ ਤਰ੍ਹਾਂ ਦੇ ਸਕੂਟਰ, ਮੋਟਰਸਾਈਕਲ, ਇਸ ਤਰ੍ਹਾਂ ਦੇ ਮੋਟਰਸਾਈਕਲ। ਆਹ ਮੋਟਰਸਾਈਕਲ ਸਿਰਫ 8000 ਰੁਪਏ ਦਾ ਹੈਗਾ। ਤੇ ਇਸ ਤਰ੍ਹਾਂ ਦੀਆਂ ਕਾਰਾਂ, ਆਹ ਕਾਰ ਵੇਖੋ, ਉਹ ਬਾਹਰ ਖੜਾ ਟਰੈਕਟਰ ਮਹਿੰਦਰਾ ਨੋਵੋ। ਜੇ ਤੁਸੀਂ ਇਹ ਖਿਡੌਣੇ ਲੈਣੇ ਨੇ, ਹੁਣ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਸਾਡੇ ਬਰਨਾਲਾ ਸ਼ਹਿਰ ਦੇ ਵਿੱਚ ਉਹ ਆ ਗਈ ਸਾਹਮਣੇ ਬੱਬਲ ਬੇਕਰੀ, ਬੱਬਲ ਬੇਕਰੀ ਦੇ ਬਿਲਕੁਲ ਸਾਹਮਣੇ A2K ਵਾਲਿਆਂ ਦੇ ਆ ਜਾਓ। ਸਾਰੇ ਖਿਡੌਣੇ ਤੁਹਾਨੂੰ ਹੋਲਸੇਲ ਭਾਅ ਤੇ ਮਿਲਣਗੇ। ਕਰ ਲਓ ਚੈੱਕ ਤੇ ਵੀਡੀਓ ਸ਼ੇਅਰ ਕਰਕੇ ਆਪਣੇ ਬਰਨਾਲੇ ਵਾਲੇ ਦੋਸਤਾਂ ਨੂੰ ਜਰੂਰ ਜਰੂਰ ਸੈਂਡ ਕਰ ਦਿਓ। ਕਿਸੇ ਨੇ ਆਨਲਾਈਨ ਵੀ ਮੰਗਵਾਉਣੇ ਆ, ਆਨਲਾਈਨ ਵੀ ਮੰਗਵਾ ਸਕਦੇ ਹੋ। ਉਹ ਮੰਗਵਾਉਣ ਲਈ ਪੇਜ ਨੂੰ ਕਰ ਲਓ ਫੋਲੋ, ਸਕਰੀਨਸ਼ਾਟ ਪਾਇਆ ਹੋਇਆ A2K ਵਾਲਿਆਂ ਦਾ। ਪੇਜ ਜਰੂਰ ਫੋਲੋ ਕਰ ਲਓ। ਧੰਨਵਾਦ ਜੀ।